ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਅਪਾਰ ਕਿਰਪਾ ਹੈ ਜੋ ਕੱਲ੍ਹ ਤੋਂ ਇੱਕ ਤਰੀਕ ਤੋਂ ਜੋ ਸੰਗ ਡਿਸਟ੍ਰਿਕਟ ਹੁਸ਼ਿਆਰਪੁਰ, ਕਠਿਆਲਾ, ਸੈਣੀਆਂ, ਗੜ੍ਹਸ਼ੰਕਰ ਇੱਧਰ ਸਾਰੇ ਪਾਸੋਂ ਚੱਲਿਆ ਕਿ ਜੋ ਚਾਰ ਤਰੀਕ ਨੂੰ ਇੱਥੇ ਪਹੁੰਚਣਾ ਹੈ। ਗੁਰੂ ਮਹਾਰਾਜ ਕਿਰਪਾ ਕਰਨ ਕਿ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਏਗਾ। ਗੁਰੂ ਨਾਨਕ ਸਾਹਿਬ ਮਿਹਰ ਕਰਨ। ਦਾਸ ਦੀ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ, ਸਮੂਹ ਸੰਗਤਾਂ ਜੋ ਵੀ ਉੱਥੋਂ ਚੱਲ ਕੇ ਆ ਰਹੀਆਂ ਨੇ ਤੇ ਮਹਾਰਾਜ ਉਹਨਾਂ ਦੀ ਯਾਤਰਾ ਸਫਲ ਕਰਨ, ਰਸਤੇ ਵਿੱਚ ਅੰਗ ਸੰਗ ਸਹਾਈ ਹੋਣ ਔਰ ਸਮੂਹ ਪਰਿਵਾਰਾਂ ਦੀ ਯਾਤਰਾ ਸਫਲ ਕਰਨ, ਉਹਨਾਂ ਦੀਆਂ ਮਨ ਦੀਆਂ ਸ਼ੁਭ ਭਾਵਨਾਵਾਂ ਸੰਪੂਰਨ ਕਰਨ। ਔਰ ਜਿੱਥੇ ਚੋਲਾ ਸਾਹਿਬ ਵੱਲੋਂ ਵੀ ਉਹਨਾਂ ਦਾ ਸਵਾਗਤ ਹੁੰਦਾ ਹੈ, ਦਾਸ ਨੂੰ ਇੰਨਾ ਪਤਾ ਕਿ ਸਾਡਾ ਸਾਰਾ ਨਗਰ ਹੀ ਜਿਹੜਾ ਨਾ, ਸਾਡਾ ਸ਼ਹਿਰ ਡੇਰਾ ਬਾਬਾ ਨਾਨਕ ਹੀ ਬੜੇ ਸ਼ਰਧਾ ਤੇ ਭਾਵਨਾ ਨਾਲ ਉਹਨਾਂ ਦਾ ਸਤਿਕਾਰ ਕਰਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਅਰਦਾਸ ਹੈ ਕਿ ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾ ਜੀਵਨ ਬਖਸ਼ਿਸ਼ ਕਰਨ ਤੇ ਉਹਨਾਂ ਦੇ ਰਸਤੇ ਵਿੱਚ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੀ ਯਾਤਰਾ ਸਫਲ ਕਰਨ।
ਦੋ ਤਰੀਕ ਦੇ।
ਹਰ ਸਾਲ ਆਉਂਦੇ ਮੇਲੇ ਤੇ?
ਹਾਂਜੀ।
ਕੌਣ ਕੌਣ ਆਇਆ ਤੁਹਾਡੇ ਨਾਲ ਫੈਮਿਲੀ ਦੇ?
ਸਾਡੇ ਨਾਲ ਕਾਫੀ ਸੰਗਤ ਆਈ, ਕੁਝ ਅੱਗੇ ਕੁਝ ਪਿੱਛੇ ਆ। ਹਾਂਜੀ।
ਤੁਸੀਂ ਬੱਚੇ ਤੇ ਲੈ ਕੇ ਆਏ?
ਹਾਂਜੀ।
ਕੀ ਲੱਗਦਾ ਇਸ ਪਿੰਡ ਦੇ ਆਣ ਕੇ ਤੁਹਾਨੂੰ, ਪਿੰਡ ਦਾ ਵਿਵਹਾਰ?
ਵਧੀਆ ਹੈ ਪਿੰਡ। ਹਾਂਜੀ, ਠੀਕ ਆ।
ਏਦਾਂ ਆਉਣਾ ਬਾਬੇ ਨਾਨਕ ਦੀ ਕਿਰਪਾ ਜਿਹੜਾ ਤੁਸੀਂ ਤੁਰੇ ਰਹੇ ਹੋ।
ਹਾਂਜੀ ਹਾਂਜੀ।
ਰਸਤੇ 'ਚ ਕਿੱਦਾਂ ਦੇ ਫਿਰ ਅਰੇਂਜਮੈਂਟ ਕੀਤੇ ਗਏ ਬਾਬਾ ਜੀ ਦੀ ਸੰਗਤ ਵੱਲੋਂ? ਕਿਰਪਾ ਖਾਣ ਪੀਣ ਦਾ, ਰਹਿਣ ਦਾ।
ਬਹੁਤ ਵਧੀਆ ਅਰੇਂਜਮੈਂਟ ਕੀਤੇ ਆ। ਹਾਂ, ਸਾਰਾ ਕੁਝ ਵਧੀਆ, ਸਾਰੀਆਂ ਫੈਸਿਲਿਟੀਸ ਆ। ਹਾਂਜੀ।
ਸੋ ਕਿੱਥੋਂ ਚੱਲਦਾ ਸੰਗਤ, ਕਿੱਥੇ ਸਟੋਪੇਜ ਹੋਣਾ ਰਾਸਤੇ ਜਾ ਕੇ?
ਖਡਿਆਲੇ ਤੋਂ ਤੁਰਦਾ ਸੰਗ ਸਾਡੇ।
ਜੀ। ਤੇ ਲਾ ਤੇ ਲਾਸਟ
ਹਾਂਜੀ, ਖਡਿਆਲਾ ਸੈਣੀਆਂ ਤੋਂ। ਤੇ ਲਾਸਟ ਚੋਲਾ ਸਾਹਿਬ ਦਰਸ਼ਨ ਕਰਨ। ਹਾਂਜੀ ਹਾਂਜੀ।
ਡੇਰਾ ਬਾਬਾ ਨਾਨਕ। ਸੋ ਕਿੱਦਾਂ ਦੇਖਦੇ ਹੋ ਕਿ ਸੰਗਤ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ?
ਬਹੁਤ ਵਧੀਆ, ਮਜ਼ਾ ਆਉਂਦਾ ਜਾਣ ਦਾ। ਹਾਂਜੀ, ਬਾਕੀ ਆਪਣੀ ਸ਼ਰਧਾ ਹੋਣੀ ਚਾਹੀਦੀ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿੰਨੀਆਂ ਕੁ ਸੰਗਤਾਂ ਫਿਰ ਤੁਹਾਡੇ ਪਿੰਡੋਂ ਆਉਂਦੀਆਂ?
ਸਾਡੇ ਪਿੰਡੋਂ ਬਹੁਤ ਸੰਗਤ ਆਉਂਦੀ ਆ।
ਹੂੰ
ਅਸੀਂ ਇੱਦਾਂ ਬਾਬੇ ਦੀ ਕਿਰਪਾ ਨਾਲ ਆਈਦਾ ਆ।
ਜੀ
ਹਰ ਸਾਲ ਹੀ ਆਉਂਦੇ, ਤੀਹ ਸਾਲ ਹੋ ਗਏ ਆਉਂਦਿਆਂ ਨੂੰ ਸਾਨੂੰ।
ਜੀ।
ਅਸੀਂ ਅੱਜ ਬੱਚੇ ਲੈ ਕੇ ਆਏ ਆ ਆਪਣੇ, ਬਾਬਾ ਜੀ ਨੇ ਦਿੱਤੇ ਆ।
ਜੀ।
ਸੰਗਤ ਨਾਲ ਬਹੁਤ ਨਜ਼ਾਰਾ, ਬੜਾ ਮਜ਼ਾ ਆਇਆ। ਬਾਬਾ ਜੀ ਲੈ ਜਾਂਦੇ ਆਪਣੀ ਸੰਗਤ ਨਾਲ।
ਜੋ ਬਾਬਾ ਜੀ ਦੀ ਕਿਰਪਾ ਹੋਈ ਹੈ।
ਬਾਬਾ ਜੀ ਦੀ ਕਿਰਪਾ ਨਾਲ ਹੀ ਅਸੀਂ ਪਹੁੰਚ ਜਾਣਾ, ਹੁਣ ਬਾਬਾ ਜੀ ਨੇ ਲੈ ਜਾਣਾ ਸਾਨੂੰ।
ਅੱਛਾ ਜੀ।
ਹਾਂਜੀ, ਆਹ ਦੇਖੋ ਸਾਡੀ ਸੰਗਤ, ਬੱਚੇ, ਹਾਂਜੀ, ਦੋਤੀ ਦੋਤਾ ਆ, ਬਾਬਾ ਜੀ ਨੇ ਦਿੱਤੇ ਆ।
ਬੱਚਿਆਂ ਸੋ ਸੋ ਬਾਬਾ ਨਾਨਕ ਦੀ ਬੜੀ ਕਿਰਪਾ ਜੀ।
ਹਾਂਜੀ, ਬਹੁਤ ਕਿਰਪਾ ਬਾਬਾ ਜੀ ਨਾਨਕ। ਬਹੁਤ ਵਧੀਆ ਪਿੰਡ ਹੈ ਵੀ।
ਜੀ, ਹਰ ਸਾਲ ਆਉਂਦੇ ਹੋ?
ਨਹੀਂ ਨਹੀਂ, ਮਤਲਬ ਵਿੱਚੋਂ ਵਿੱਚ ਕਈ ਸਾਲ ਛੁੱਟ ਗਏ ਆ, ਪਰ ਹੁਣ ਆਏ ਆ।
ਜੀ। ਕਿੰਨੀ ਕੁ ਕਿਰਪਾ ਫਿਰ?
ਬਹੁਤ ਕਿਰਪਾ ਬਾਬਾ ਜੀ ਦੀ।
ਸੋ ਸੰਗਤਾਂ ਦਾ ਫਿਰ ਕਿੱਦਾਂ ਦਾ ਰਸਤੇ ਦੇ ਵਿੱਚ ਰਹਿਣ ਦਾ, ਖਾਣ ਪੀਣ ਦਾ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਸੇਵਾ ਬਹੁਤ ਕਰਦੇ ਆ, ਮਤਲਬ ਕਿ ਕਿਸੇ ਵੀ ਘਰ 'ਚ ਰਹਿ ਸਕਦੇ, ਪਰ ਇੱਦਾਂ ਕੋਈ ਰੱਖਣਾ ਨਹੀਂ ਚਾਹੁੰਦਾ, ਪਰ ਫਿਰ ਵੀ ਵੇਖ ਲਓ ਇੰਨੀ ਕਿਰਪਾ ਵਾ ਕਿ ਕਿਸੇ ਵੀ ਘਰ 'ਚ ਰਹਿ ਸਕਦੇ ਬਿਨਾਂ ਡਰ ਤੋਂ।
ਸੋ ਤੁਸੀਂ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸੰਗ ਦੇ ਮੇਲੇ ਸੰਗਤਾਂ ਪਹੁੰਚਦੀਆਂ ਨੇ ਉਤਸ਼ਾਹ ਦੇ ਨਾਲ?
ਹਾਂਜੀ, ਉਹ ਤਾਂ ਕਿਰਪਾ ਹੈ ਜੀ ਬਾਬਾ ਜੀ ਦੀ ਕਿ ਸਾਰੇ ਜਾਂਦੇ ਆ, ਪਾਉਂਦੇ ਆ। ਹਾਂਜੀ, ਕਿਰਪਾ ਨਹੀਂ ਆ।
ਮੈਂ ਇਹ ਮੈਂ ਇਹ ਹੈ ਜੀ, ਇੱਥੇ ਚੋਲਾ ਸਾਹਿਬ ਦੇ ਮੇਲੇ ਦੇ ਉੱਤੇ ਸਾਡੇ ਪਿੰਡ ਦੇ ਵਿੱਚ ਦੀ ਸੰਗਤ ਨਿਕਲਦੀ ਹੈ ਅਤੇ ਅੱਜ ਤੋਂ ਤਕਰੀਬਨ ਕੋਈ ਅੱਠ ਨੌ ਸਾਲ ਪਹਿਲਾਂ ਮੈਂ ਮਹਿਸੂਸ ਕੀਤਾ ਵੀ ਇਹ ਸੰਗਤ ਜਿਹੜੀ ਆ ਲੱਖਾਂ ਦੀ ਗਿਣਤੀ 'ਚ ਹੁੰਦੀ ਹੈ ਅਤੇ ਬਹੁਤ ਲੋਕਾਂ ਨੂੰ ਫਸਟ ਏਡ ਦੀ ਲੋੜ ਹੁੰਦੀ ਆ। ਕਈਆਂ ਦਾ ਪੇਟ ਖਰਾਬ, ਕਈਆਂ ਦੇ ਪੈਰਾਂ 'ਚ ਛਾਲੇ ਪੈ ਗਏ, ਕਈਆਂ ਨੂੰ ਲੂਜ਼ ਮੋਸ਼ਨ ਲੱਗ ਗਏ, ਕਈਆਂ ਨੂੰ ਵੋਮਟਿੰਗ, ਕਈਆਂ ਨੂੰ ਬੁਖਾਰ। ਅਤੇ ਫਿਰ ਮਹਿਸੂਸ ਕੀਤਾ ਵੀ ਅਸੀਂ ਮੈਡੀਕਲ ਲਾਈਨ ਦੇ ਵਿੱਚ ਤੇ ਕਿਉਂ ਨਾ ਅਸੀਂ ਜਿੰਨੀ ਕੁ ਇਹਨਾਂ ਦੀ ਹੈਲਪ ਕਰ ਸਕਦੇ ਹਾਂ, ਇਹਨਾਂ ਦੀ ਫਸਟ ਏਡ, ਇਹਨਾਂ ਨੂੰ ਰੂਟੀਨ ਦੇ ਨਾਲ ਉਹ ਦਵਾਈ ਦਿੱਤੀ ਜਾਏ। ਅਤੇ ਇਸ ਦੇ ਨਾਲ ਨਾਲ ਕਿਉਂਕਿ ਮੈਂ ਇੱਕ ਆਈ ਸਪੈਸ਼ਲਿਸਟ ਸੀਗਾ, ਫਿਰ ਮੈਂ ਕੋਸ਼ਿਸ਼ ਕੀਤੀ ਵੀ ਪਿੰਡ ਤਾਂ ਮੈਂ ਜਾਣਾ, ਕਿਉਂ ਨਾ ਆਪਣੇ ਪਿੰਡ ਦੇ ਵਿੱਚ ਨਾਲ ਜਿੰਨੇ ਵੀ ਪੰਜ ਦਸ ਵੀਹ ਪਿੰਡ ਹੈ, ਉੱਥੇ ਲੋੜਵੰਦ ਲੋਕ ਜਿਹੜੇ ਹੈ ਅਤੇ ਉਹਨਾਂ ਨੂੰ ਅੱਖਾਂ ਦੇ ਟਰੀਟਮੈਂਟ ਦੇ ਸੰਬੰਧਿਤ ਜੋ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰ ਸਕਦੇ ਹਾਂ, ਕੀਤੀ ਜਾਵੇ। ਸੋ ਬਹੁਤ ਲ ਬਹੁਤ ਲੰਬਾ ਚੌੜਾ ਤਾਂ ਨਹੀਂ, ਬਟ ਫਿਰ ਵੀ ਹਰ ਪੇਸ਼ੈਂਟ ਨੂੰ ਉਹਦੀਆਂ ਕੋਈ ਰੂਟੀਨ ਦੀਆਂ ਅੱਖਾਂ ਦੀਆਂ ਬਿਮਾਰੀਆਂ, ਜਨਰਲ ਹੋਰ ਜਿਹੜੀਆਂ ਪ੍ਰੋਬਲਮ ਜਿਹੜੀਆਂ ਕੋਈ ਹੈਗੀਆਂ, ਅਸੀਂ ਜੋ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਅਸੀਂ ਉਹਨਾਂ ਦੀ ਮਦਦ ਕਰ।